ਸੋ ਅੱਜ ਅਸੀਂ ਪਹੁੰਚੇ ਹਾਂ ਜੀ। ਸਾਡੇ ਜਸਵਿੰਦਰ ਭੱਲਾ ਸਾਹਿਬ ਸਾਡੇ ਉਸਤਾਦ ਲੋਕ ਸਨ, ਜਿਨ੍ਹਾਂ ਵੱਲ ਦੇਖ ਦੇਖ ਕੇ ਅਸੀਂ ਕਾਮੇਡੀ ਸ਼ੁਰੂ ਕੀਤੀ ਔਰ ਅੱਜ ਉਹਨਾਂ ਦੀ ਅੰਤਮ ਅਰਦਾਸ ਹੋਈ ਹੈ। ਉਹ ਸਰੀਰਕ ਤੌਰ ਤੇ ਸਾਡੇ ਵਿੱਚੋਂ ਚਲੇ ਗਏ ਨੇ, ਪਰ ਆਤਮਿਕ ਤੌਰ ਤੇ ਹਮੇਸ਼ਾ ਰਹਿਣਗੇ, ਜਿੰਨਾ ਉਹਨਾਂ ਨੇ ਕੰਮ ਕੀਤਾ। ਸੋ ਮੈਂ ਦੋ ਲਾਈਨਾਂ ਕਹਿਣੀਆਂ ਚਾਹਵਾਂਗਾ। ਗਏ ਵਿਛੜ ਬੇੜੀ ਦੇ ਪੂਰ, ਉਹਨਾਂ ਨੇ ਮੁੜ ਨਹੀਂ ਆਉਣਾ। ਸਾਡੇ ਭੱਲਾ ਸਾਹਿਬ ਤੁਰ ਗਏ ਦੂਰ, ਉਹਨਾਂ ਨੇ ਮੁੜ ਨਹੀਂ ਆਉਣਾ। ਸੋ ਜਿਹੜਾ ਉਹਨਾਂ ਨੇ ਕੰਮ ਕੀਤਾ, ਹਸਾਉਣਾ ਅੱਜ ਦੇ ਟਾਈਮ ਦੇ ਵਿੱਚ ਬੜਾ ਔਖਾ, ਜਿੰਨੀਆਂ ਟੈਨਸ਼ਨਾਂ ਇਨਸਾਨ ਨੂੰ ਪੈ ਗਈਆਂ, ਜਿੰਨੀਆਂ ਪਰੇਸ਼ਾਨੀਆਂ ਪੈ ਗਈਆਂ, ਹੱਸਣਾ ਬਹੁਤ ਔਖਾ। ਸੋ ਦੁਆ ਕਰਿਆ ਕਰੋ ਕਿ ਕਮੇਡੀਅਨ ਦੀ ਉਮਰ ਲੰਬੀ ਹੋਵੇ, ਤਾਂ ਕਿ ਉਹ ਸਾਡੀ ਆਵਾਮ ਨੂੰ, ਸਾਡੇ ਪੰਜਾਬ ਨੂੰ ਹੋਰ ਲੰਮਾ ਸਮਾਂ ਹਸਾ ਸਕਣ। ਬਾਕੀ ਜਿਹੜੀ ਉਹਨਾਂ ਦੇ ਜਾਣ ਦੀ ਕਮੀ ਹੈ, ਉਹ ਇੰਡਸਟਰੀ ਪੂਰੀ ਨਹੀਂ ਕਰ ਸਕਦੀ। ਬਾਕੀ ਉਹ ਸਾਡੀਆਂ ਯਾਦਾਂ ਵਿੱਚ ਹਮੇਸ਼ਾ ਜੀਂਦੇ ਰਹਿਣਗੇ, ਕਿਉਂਕਿ ਉਹਨਾਂ ਨੇ ਇੱਕ ਬਹੁਤ ਅੱਛਾ ਮਕਾਮ ਜਿਹੜਾ, ਬਹੁਤ ਅੱਛਾ ਤੇ ਬਹੁਤ ਵੱਡਾ ਮਕਾਮ ਜਸਵਿੰਦਰ ਭੱਲਾ ਜੀ ਨੇ ਬਣਾਇਆ।